ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇਹ ਸੂਟ ਦਿਖਾਉਂਦੇ ਹਾਂ। ਸੂਟ ਬਣ ਕੇ ਹੋ ਗਿਆ ਤਿਆਰ। ਇਹ ਮਸ਼ੀਨ ਵਰਕ ਦਾ ਸੂਟ ਹੈ, ਕੋਟਨ ਦਾ ਸੂਟ ਹੈ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਘੇਰੇ ਦਾ ਡਿਜ਼ਾਈਨ ਹੈ। ਤੇਈ ਇੰਚ ਦਾ ਘੇਰਾ ਅਸੀਂ ਤਿਆਰ ਕੀਤਾ। ਤੇਈ ਇੰਚ ਵਾਲਾ ਵੀ ਇਹਨੂੰ ਲੈ ਸਕਦਾ ਹੈ ਤੇ ਜਿਹੜਾ ਇਹਨੂੰ ਪਹਿਲਾਂ ਆਰਡਰ ਕਰ ਲੂਗਾ, ਉਸੇ ਨੂੰ ਸੂਟ ਮਿਲ ਜੂਗਾ। ਇਹ ਦੇਖੋ, ਇਹ ਘੇਰੇ ਦਾ ਤੇ ਬਾਂਹ ਦਾ ਵੀ ਇੱਧਰ ਦਿਖਾਉਂਦੇ ਆ ਤੁਹਾਨੂੰ। ਇਹ ਬਾਂਹ ਦਾ ਡਿਜ਼ਾਈਨ ਹੈ, ਦੋਨਾਂ ਬਾਹਾਂ ਤੇ ਇਸੇ ਤਰ੍ਹਾਂ ਹੀ ਬਣਾਇਆ ਸੀ ਤੇ ਪੰਜ ਮੀਟਰ ਕੱਪੜਾ ਹੈ ਤੇ ਇਹਦੇ ਵਿੱਚ ਪ੍ਰਿੰਟ ਹੈ, ਚਿੱਟਾ ਡਰਾਈ ਕਲਰ ਹੈ ਤੇ ਕੋਟਨ ਦਾ ਸੂਟ ਹੈ, ਕੈਮਰਿਕ ਕੋਟਨ ਦਾ। ਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦਾ। ਜਿਹੜਾ ਸਾਨੂੰ ਪਹਿਲਾਂ ਇਹ ਆਰਡਰ ਕਰ ਦੂਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ ਤੇ ਜਿਹੜਾ ਪਹਿਲਾਂ ਆਰਡਰ ਕਰ ਦੂਗਾ ਤੇ ਉਸੇ ਨੂੰ ਇਹ ਸੂਟ ਮਿਲ ਜੂਗਾ। ਤੇ ਹੋਰ ਵੀ ਤੁਸੀਂ ਸੂਟ ਤਿਆਰ ਕਰਵਾਉਣੇ ਹੋਣ, ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਪ ਦੇ ਉੱਤੇ ਕਰਵਾਉਣੇ ਹੋਣ ਜਾਂ ਪੇਂਟ ਕਰਵਾਉਣੇ ਹੋਣ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਇਹ ਆਪਾਂ ਘੇਰੇ ਦਾ ਤੇ ਬਾਹਾਂ ਦਾ ਡਿਜ਼ਾਈਨ ਬਣਾਇਆ। ਦੇਖੋ, ਡਿਜ਼ਾਈਨ ਭਰਿਆ ਭਰਿਆ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਤੁਹਾਨੂੰ ਤੁਸੀਂ ਆਰਡਰ ਕਰ ਸਕਦੇ ਹੋ। ਇਹ ਸਾਨੂੰ ਸਾਥੋਂ ਸੂਟ ਲੈ ਸਕਦੇ ਹੋ। ਇਹ ਸੂਟ ਤਿਆਰ ਹੈ ਸਾਡੇ ਕੋਲ ਤੇ ਜੇ ਹੋਰ ਵੀ ਬਣਾਉਣਾ ਆਪਦੇ ਕੋਲੋਂ ਡਿਜ਼ਾਈਨ ਭੇਜ ਕੇ ਤਾਂ ਤੁਸੀਂ ਉਹ 'ਤੇ ਵੀ ਸਾਥੋਂ ਤਿਆਰ ਕਰਵਾ ਸਕਦੇ ਹੋ। ਤੇ ਹੋਰ ਸਕੀਵੀ ਬਲਾਊਜ਼, ਜੈਕਟਾਂ ਦਾ ਵੀ ਸਾਨੂੰ ਆਰਡਰ ਕਰ ਸਕਦੇ ਹੋ। ਸਕੀਵੀ ਬਲਾਊਜ਼, ਜੈਕਟ ਕਿਸੇ ਵੀ ਕਲਰ ਦੇ ਵਿੱਚ ਬਣਵਾਉਣੀ ਹੋਵੇ, ਵਰਤਮਾਨ ਉਹਨਾਂ 'ਤੇ ਬਣਾ ਕੇ ਦੇਵਾਂਗੇ। ਬਹੁਤ ਵਧੀਆ ਬਣਾ ਕੇ ਦੇਵਾਂਗੇ ਅਸੀਂ ਤੇ ਸੂਟ ਵੀ ਅਸੀਂ ਬਹੁਤ ਸੋਹਣਾ ਤਿਆਰ ਕਰਕੇ ਦੇਵਾਂਗੇ ਜੇ ਕਿਸੇ ਨੇ ਕਰਵਾਉਣਾ। ਇਹ ਮਸ਼ੀਨ ਵਰਕ ਦਾ ਸੂਟ ਹੈ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਚਲੋ ਜੀ, ਆਪਾਂ ਨਵੀਂ ਵੀਡੀਓ ਲੈ ਕੇ ਫੇਰ ਮਿਲਦੇ ਹਾਂ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਡਿਜ਼ਾਈਨ ਤੁਸੀਂ ਤੁਸੀਂ ਵੇਖ ਸਕਦੇ ਹੋ, ਦੇਖੋ। ਤੇ ਹੋਰ ਵੀ ਤੁਸੀਂ ਜੇ ਆਪਦੇ ਕੋਲੋਂ ਵੀ ਤੁਸੀਂ ਕੱਪੜਾ ਭੇਜ ਕੇ ਸੂਟ ਤਿਆਰ ਕਰਵਾਉਣਾ ਤਾਂ ਸਾਥੋਂ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।